ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਨਵੀਂ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ Subscribe ਜ਼ਰੂਰ ਕਰ ਲਵੋ ਜੀ। ਅੱਜ ਦੀ ਕਹਾਣੀ ਇੱਕ ਔਰਤ ਦੀ ਦੁੱਖ ਭਰੀ ਕਹਾਣੀ ਆ। ਇਹ ਕਹਾਣੀ ਨਹੀਂ, ਕਿਸੇ ਔਰਤ ਦੀ ਹੱਡ ਬੀਤੀ ਆ। ਉਹ ਔਰਤ ਕਹਿੰਦੀ ਆ ਕਿ ਜੇਕਰ ਕਿਸੇ ਔਰਤ ਦਾ ਪਤੀ ਲਾਈ ਲੱਗਾ ਤਾਂ ਉਹਦੀ ਸਾਰੀ ਜ਼ਿੰਦਗੀ ਸਮਝੌਤਿਆਂ ਵਿੱਚ ਹੀ ਨਿਕਲਦੀ ਆ। ਠੀਕ ਹੈ, ਕੁੜੀਆਂ ਆਪਣੀ ਜ਼ਿੰਦਗੀ ਨਾਲ ਸਮਝੌਤੇ ਕਰਕੇ ਜਿਉਂਦੀਆਂ ਨੇ, ਪਰ ਕਈ ਵਾਰ ਕਿਸੇ ਦੀ ਜ਼ਿੰਦਗੀ ਵਿੱਚ ਬਹੁਤ ਹੀ ਸਮਝੌਤੇ ਲਿਖੇ ਹੁੰਦੇ ਨੇ। ਇੱਕ ਭੈਣ ਦੱਸਦੀ ਆਪਣੀ ਹੱਡ ਬੀਤੀ ਕਿ ਮੇਰਾ ਵਿਆਹ ਹੋਇਆ, ਘਰ-ਬਾਰ ਦੇਖਿਆ, ਵਧੀਆ ਪਰਿਵਾਰ ਵੇਖ ਕੇ ਮੇਰਾ ਰਿਸ਼ਤਾ ਕਰਤਾ। ਘਰ ਦੇ ਵਿੱਚ ਮੇਰੇ ਸੱਸ ਸਹੁਰਾ ਸੀ, ਚਾਚਾ ਸਹੁਰਾ ਤੇ ਚਾਚੀ ਸੱਸ ਸੀ, ਉਹਨਾਂ ਦੇ ਬੱਚੇ ਸੀ, ਮੇਰੇ ਹਸਬੈਂਡ ਤੇ ਇੱਕ ਮੇਰਾ ਦਿਓਰ ਸੀ। ਵਧੀਆ ਖਾਨਦਾਨ ਵੇਖ ਕੇ ਰਿਸ਼ਤਾ ਕੀਤਾ ਸੀ। ਜਾਂ ਕਹਿੰਦੇ ਵਾਹ ਪਿਆ ਜਾਣੀਏ ਤੇ ਜਾਂ ਰਾਹ ਪਿਆ ਜਾਣੀਏ। ਜਦੋਂ ਕਹਿੰਦੀ ਮੈਂ ਵਿਆਹ ਕੇ ਉਸ ਘਰ 'ਚ ਗਈ, ਸ਼ੁਰੂ ਸ਼ੁਰੂ 'ਚ ਸਾਰਿਆਂ ਦੀ ਠੀਕ ਰਹਿੰਦਾ ਮਾਹੌਲ, ਹੌਲੀ ਹੌਲੀ ਪਤਾ ਲੱਗਣ ਲੱਗਿਆ ਵੀ ਘਰ 'ਚ ਮੇਰੀ ਸੱਸ ਦੀ ਚੱਲਦੀ ਆ। ਮੇਰਾ ਸਹੁਰਾ ਕਹਿੰਦੀ ਰੱਬ ਦਾ ਰੂਪ ਹੀ ਸੀ, ਉਹਨੂੰ ਵਿਚਾਰੇ ਨੂੰ ਕੋਈ ਨਹੀਂ ਪੁੱਛਦਾ ਸੀ। ਹਰ ਇੱਕ ਗੱਲ ਮੇਰੀ ਸੱਸ ਨੂੰ ਪੁੱਛ ਕੇ ਕੀਤੀ ਜਾਂਦੀ ਸੀ। ਜਿਹੜੀ ਮੇਰੀ ਚਾਚੀ ਸੱਸ ਸੀ, ਉਹ ਉਹਦੀ ਭੈਣ ਹੀ ਸੀ। ਕਹਿੰਦੀ ਉਹ ਕਹਿ ਲਓ ਇੱਕ ਸ਼ੇਰ ਸੀ ਤਾਂ ਦੂਜੀ ਸਵਾ ਸ਼ੇਰ ਸੀ। ਮੇਰਾ ਵਿਆਹ ਹੋਇਆ, ਕਹਿੰਦੀ ਚਲੋ ਕੁਝ ਟਾਈਮ ਠੀਕ ਰਿਹਾ ਤੇ ਹੌਲੀ ਹੌਲੀ ਮੇਰੀ ਸੱਸ ਦਾ ਬਿਹੇਵ ਮੇਰੇ ਪ੍ਰਤੀ ਵਧੀਆ ਨਹੀਂ ਸੀ, ਮੈਨੂੰ ਕੋਈ ਬਹੁਤਾ ਚੰਗਾ ਨਹੀਂ ਸਮਝਦੀ ਸੀ। ਹਰ ਮੇਰੇ ਕੰਮ 'ਚ ਨਗੋਚ ਕੱਢਣੀ, ਨਿੱਕੀ ਨਿੱਕੀ ਗੱਲ ਤੇ ਮੇਰੇ ਘਰ ਵਾਲੇ ਨੂੰ ਮੇਰੀਆਂ ਸ਼ਿਕਾਇਤਾਂ ਕਰਨੀਆਂ। ਕਹਿੰਦੀ ਮੇਰੇ ਘਰ ਵਾਲਾ ਇੰਨਾ ਲਾਈ ਲੱਗ ਸੀ ਵੀ ਜੇ ਮਾਂ ਕੁਝ ਵੀ ਕਹਿ ਦਿੰਦੀ ਤਾਂ ਉਹ ਮੇਰੇ ਨਾਲ ਲੜਦਾ। ਇੱਕ ਦੋ ਵਾਰੀ ਤਾਂ ਕਹਿੰਦੀ ਮੇਰੇ ਥੱਪੜ ਤੱਕ ਮਾਰ ਗਿਆ ਸੀ। ਵੀ ਜਿਵੇਂ ਪੜ੍ਹਿਆ ਲਿਖਿਆ ਸੀ ਵੀ ਉਹ ਇਹ ਗੱਲ ਸਮਝਦਾ ਨਹੀਂ ਸੀ, ਉਹ ਬਸ ਹਰੇਕ ਗੱਲ ਤੇ ਮੇਰੀ ਮਾਂ, ਮੇਰੀ ਮਾਂ। ਕਹਿੰਦੀ ਜਦੋਂ ਮੈਨੂੰ ਇਸ ਗੱਲ ਦੀ ਸਮਝ ਆ ਗਈ ਵੀ ਇਸ ਬੰਦੇ ਨੇ ਤਾਂ ਆਪਣੀ ਮਾਂ ਦਾ ਹੀ ਬਣ ਕੇ ਰਹਿਣਾ, ਵੀ ਮੇਰਾ ਤਾਂ ਸ਼ਾਇਦ ਹੀ ਇਹ ਬਣੇ। ਪਰ ਕਹਿੰਦੀ ਮੈਂ ਕੁਝ ਕਰ ਨਹੀਂ ਸਕਦੀ ਸੀ। ਕਹਿੰਦੀ ਮੇਰੇ ਘਰਦਿਆਂ ਨੇ ਮੈਨੂੰ ਇਹੀ ਸਿਖਾਇਆ ਸੀ ਵੀ ਪੁੱਤ, ਜਦੋਂ ਇੱਕ ਵਾਰੀ ਕੁੜੀ ਦਾ ਵਿਆਹ ਹੋ ਜਾਂਦਾ ਤਾਂ ਉਹਦਾ ਸਹੁਰਾ ਪਰਿਵਾਰ ਹੀ ਉਹਦਾ ਹੁੰਦਾ। ਠੀਕ ਹੈ, ਕਿਸੇ ਦਾ ਸੁਭਾਅ ਨਹੀਂ ਵਧੀਆ ਹੁੰਦਾ, ਆਪਾਂ ਨੂੰ ਉਹਦੇ ਨਾਲ ਐਡਜਸਟ ਕਰਨਾ ਚਾਹੀਦਾ। ਕਹਿੰਦੀ ਇਸੇ ਐਡਜਸਟਮੈਂਟ ਦੇ ਵਿੱਚ ਮੈਂ ਤਿੰਨ ਚਾਰ ਸਾਲ ਕੱਢ ਲਏ, ਤਿੰਨ ਚਾਰ ਸਾਲ ਕੱਢੇ। ਕਹਿੰਦੀ ਉਸ ਤੋਂ ਬਾਅਦ ਵੀ ਅਸੀਂ ਬਾਹਰ ਦਾ ਅਪਲਾਈ ਕੀਤਾ, ਸਾਡਾ ਕਹਿੰਦੀ ਵੀਜ਼ਾ ਆ ਗਿਆ, ਅਸੀਂ ਬਾਹਰ ਚਲੇ ਗਏ। ਬਾਹਰ ਚਲੇ ਗਏ, ਕਹਿੰਦੀ ਚਲੋ ਮੇਰੀ ਥੋੜ੍ਹੀ ਜਿਹੀ ਜਾਨ ਸੌਖੀ ਹੋਈ। ਪਰ ਕਹਿੰਦੀ ਜਿਹੜਾ ਮੇਰੇ ਘਰ ਵਾਲਾ ਸੀ ਉਹ ਮੇਰੀ ਸੱਸ ਦਾ ਦੂਜਾ ਰੂਪ ਹੀ ਸੀ। ਬਾਹਰ ਜਾ ਕੇ ਕਹਿੰਦੀ ਕਈ ਗੱਲਾਂ 'ਚ ਉਹ ਵੀ ਇਦਾਂ ਕਰਦਾ ਸੀ ਮੇਰੀ ਸੱਸ ਵਾਂਗੂ। ਪਰ ਕਹਿੰਦੀ ਕਾਫੀ ਮਾਹੌਲ ਦਾ ਫਰਕ ਪੈ ਗਿਆ ਸੀ, ਕਿਉਂਕਿ ਕੰਮ ਤੇ ਜਾਣਾ ਹੁੰਦਾ ਸੀ, ਉਹਨੇ ਵੀ ਜਾਣਾ ਹੁੰਦਾ ਸੀ, ਮੈਂ ਵੀ ਜਾਣਾ ਹੁੰਦਾ ਸੀ। ਪਰ ਫਿਰ ਵੀ ਜਦੋਂ ਕਿਤੇ ਮਾਂ ਦਾ ਫੋਨ ਆਉਂਦਾ, ਮਾਂ ਮਾਂ ਕਰਦਾ ਉਹ ਹਰ ਇੱਕ ਗੱਲ ਤੇ, ਤੇ ਮਾਂ ਮੇਰੀਆਂ ਸ਼ਿਕਾਇਤਾਂ ਕਰਦੀ। ਹੁਣ ਕਹਿੰਦੀ ਜਦੋਂ ਮੇਰੇ ਨਾਲ ਉਹ ਬਣਾ ਕੇ ਨਹੀਂ ਰੱਖਦੀ ਸੀ, ਮੈਂ ਕਿੰਨਾ ਕੁ ਫੋਨ ਕਰਾਂ ਉਹਨੂੰ। ਕਹਿੰਦੀ ਮੈਂ ਕੋਈ ਜ਼ਿਆਦਾ ਫੋਨ ਨਹੀਂ ਕਰਦੀ ਸੀ, ਹਾਂ ਹੂੰ ਮਾੜੀ ਮੋਟੀ ਕਰ ਲੈਂਦੀ ਸੀ ਕਿਸੇ ਵਾਰੀ। ਜਦੋਂ ਉਹ ਫੋਨ ਕਰਦਾ ਤੇ ਕੋਲ ਬਹਿ ਕੇ ਮੈਨੂੰ ਕਹਿਣਾ ਪੈਂਦਾ ਵੀ ਹਾਂ ਮੈਂ ਵੀ ਗੱਲ ਕਰ ਲੈਂਦੀ ਹਾਂ। ਪਰ ਕਹਿੰਦੀ ਜਦੋਂ ਇੰਨੀਆਂ ਕੀਤੀਆਂ ਹੋਣ ਫਿਰ ਬੰਦੇ ਦਾ ਮਨ ਨਹੀਂ ਨਾ ਮਿਲਦਾ ਹੁੰਦਾ।
ਇਸ ਗੱਲ ਤੋਂ ਮੇਰੀ ਸੱਸ ਖਫਾ ਰਹਿੰਦੀ ਸੀ। ਕਹਿੰਦੀ ਹੌਲੀ ਹੌਲੀ ਕਹਿਣ ਲੱਗੀ ਵੀ ਤੇਰਾ ਛੋਟਾ ਭਰਾ ਗਾ, ਇਹਨੂੰ ਵੀ ਇੱਥੇ ਬੁਲਾ ਲਓ। ਕਹਿੰਦੀ ਚਲੋ ਅਸੀਂ ਉਹਦਾ ਵੀਜ਼ਾ ਲਗਵਾਤਾ, ਉਹ ਵੀ ਆ ਗਿਆ। ਕਹਿੰਦੀ ਉਹ ਕਾਹਦਾ ਆਇਆ, ਉਹਨੇ ਮੇਰਾ ਜੀਣਾ ਮੇਰੀ ਸੱਸ ਨਾਲੋਂ ਵੀ ਹਰਾਮ ਕਰਤਾ। ਉਹ ਕਹਿੰਦੀ ਸ਼ਰਾਬ ਸ਼ਰੂਬ ਪੀਂਦਾ ਸੀ, ਪਿੰਡ ਵੀ ਇਹੀ ਕੰਮ ਕਰਦਾ ਸੀ, ਤਾਂ ਹੀ ਕਰਕੇ ਕਹਿੰਦੀ ਮੇਰੀ ਸੱਸ ਨੇ ਬਾਹਰ ਭੇਜਿਆ ਸੀ। ਸਾਡੇ ਕੋਲ ਰਹਿੰਦਾ ਕਹਿੰਦੀ ਸਾਡੇ ਘਰੇ, ਤੇ ਕੰਮ ਕੁੰਮ ਇੱਥੇ ਕਿਹੜਾ ਕਰਨਾ ਸੀ ਬਾਹਰ ਆ ਕੇ, ਅਸੀਂ ਤਾਂ ਕਹਿੰਦੀ ਉਹੀ ਕੰਮ ਕਰਨਾ ਸੀ ਤੇ ਖਾਣਾ ਸੀ। ਕਹਿੰਦੀ ਸਾਰਾ ਦਿਨ ਮੈਨੂੰ ਦਾਰੂ ਪੀ ਕੇ ਗਾਲਾਂ ਦਿੰਦਾ ਰਹਿੰਦਾ, ਆਪਣੀ ਮਾਂ ਵਾਂਗੂ ਬੁੜਬੁੜ ਕਰਦਾ ਰਹਿੰਦਾ। ਕਹਿੰਦੀ ਮਾਂ ਚੱਲ ਦਾਰੂ ਤਾਂ ਨਹੀਂ ਪੀਂਦੀ ਸੀ, ਉਹ ਦਾਰੂ ਪੀ ਕੇ ਲੱਗਿਆ ਰਿਹਾ ਕਰੇ, ਸਾਰਾ ਦਿਨ ਪੁੱਠਾ ਸਿੱਧਾ ਬੋਲੀ ਜਾਇਆ ਕਰੇ। ਕਹਿੰਦੀ ਮੈਂ ਆਪਣੇ ਘਰ ਵਾਲੇ ਨੂੰ ਕਿਹਾ ਵੀ ਇਹ ਤਾਂ ਗੱਲ ਨਹੀਂ ਬਣਦੀ ਵੀ ਤੁਸੀਂ ਤਾਂ ਕੰਮ ਤੇ ਚਲੇ ਜਾਂਦੇ ਹੋ, ਵੀ ਜਦੋਂ ਮੈਂ ਆਉਣੀ ਆ ਵੀ ਮੇਰੇ ਆਉਂਦੀ ਨੂੰ ਤੇ ਇਹ ਲੱਗਿਆ ਪਿਆ ਹੁੰਦਾ ਬੋਲਣ, ਵੀ ਮੈਨੂੰ ਦੇਖ ਕੇ ਜ਼ਿਆਦਾ ਬੋਲਦਾ। ਉਹ ਕਹਿੰਦਾ ਵੀ ਮੇਰੇ ਭਰਾ 'ਚ ਇੱਕ ਕਮੀ ਆ ਵੀ ਇਹ ਨਸ਼ੇ ਕਰਦਾ, ਪਰ ਇਹ ਇੰਨਾ ਵੀ ਨਹੀਂ ਮਾੜਾ ਵੀ ਇਹ ਤੇਰੇ ਨਾਲ ਲੜੂਗਾ, ਤੈਨੂੰ ਇਹ ਕੀ ਕਹਿੰਦਾ। ਕਹਿੰਦੀ ਮੈਂ ਕਿਹਾ ਵੀ ਚੱਲ ਕੋਈ ਨਾ, ਵੀ ਤੁਸੀਂ ਨਹੀਂ ਮੰਨਦੇ ਨਾ। ਕਹਿੰਦੀ ਇੱਕ ਦਿਨ ਨਾ ਉਹ ਸਵੇਰੇ ਦਾ ਲੱਗਿਆ ਬੋਲਣ, ਦਾਰੂ ਪੀਤੀ ਪੂਰੀ, ਤੇ ਕਹਿੰਦੀ ਮੈਂ ਰਿਕਾਰਡਿੰਗ ਕਰ ਲਈ ਉਹਦੀ। ਰਿਕਾਰਡਿੰਗ ਕਰਕੇ ਕਹਿੰਦੀ ਮੈਂ ਆਪਣੇ ਘਰ ਵਾਲੇ ਨੂੰ ਸੁਣਾਈ। ਕਹਿੰਦੀ ਮੇਰੇ ਘਰ ਵਾਲੇ ਨੇ ਬਾਹਲੀ ਹੇਠੀ ਜੀ ਤਾਂ ਨਹੀਂ ਮੰਨੀ, ਕਹਿੰਦਾ ਲੈ ਨਸ਼ੇ 'ਚ ਨਹੀਂ ਪਤਾ ਲੱਗਿਆ ਹੋਣਾ, ਚੱਲ ਤੂੰ ਇਗਨੋਰ ਕਰ ਦਿਆ ਕਰ, ਉਹਦਾ ਤਾਂ ਸੁਭਾਅ ਗਾ। ਕਹਿੰਦੀ ਮੈਨੂੰ ਐਂ ਬੋਲਿਆ। ਕਹਿੰਦੀ ਮੈਨੂੰ ਨਾ ਮੇਰਾ ਦਿਓਰ ਸੱਸਾਂ ਵਾਂਗੂ ਤਾਨੇ ਦਿਆ ਕਰੇ ਵੀ ਤੇਰੇ ਤਾਂ ਬੱਚਾ ਹੈ ਨਹੀਂ। ਕਹਿੰਦੀ ਮੇਰੇ ਬੱਚਾ ਹੈ ਨਹੀਂ ਸੀ, ਮਿਸਕੈਰੇਜ ਹੋ ਗਿਆ ਸੀ ਇੰਡੀਆ 'ਚ ਇੱਕ ਵਾਰ, ਉੱਥੇ ਜਾ ਕੇ ਵੀ ਕਹਿੰਦੀ ਇੱਕ ਵਾਰ ਮੇਰਾ ਮਿਸਕੈਰੇਜ ਹੋ ਗਿਆ। ਕਹਿੰਦੀ ਮੈਂ ਤਾਂ ਆਪਦੀ ਇਸ ਗੱਲ ਤੋਂ ਪਰੇਸ਼ਾਨ ਸੀ ਵੀ ਇੱਕ ਤਾਂ ਜਦੋਂ ਸਾਰੀ ਟੌਂਟ ਜੇ ਕਰਨ ਵਾਲੇ ਹੋਣ, ਵੀ ਇੱਕ ਮੇਰੇ ਬੇਬੀ ਨਹੀਂ ਸੀ ਕਨਸੀਵ ਹੋ ਰਿਹਾ, ਜੇ ਕੋਈ ਹੁੰਦਾ ਸੀ ਤਾਂ ਉਹ ਰਹਿੰਦਾ ਨਹੀਂ ਸੀ, ਵੀ ਟੈਨਸ਼ਨਾਂ ਤਾਂ ਹੋਰ ਬਥੇਰੀਆਂ ਹੁੰਦੀਆਂ ਜ਼ਿੰਦਗੀ 'ਚ। ਪਰ ਕਹਿੰਦੀ ਜਦੋਂ ਉਹਦਾ ਬਿਹੇਵ ਦਿਨੋਂ ਦਿਨ ਬਾਹਲਾ ਹੀ ਮਾੜਾ ਹੁੰਦਾ ਗਿਆ, ਕਹਿੰਦੀ ਮੈਂ ਤਾਂ ਸਾਡੇ ਨਾ ਉੱਥੇ ਘਰ ਕੋਲੇ ਇੱਕ ਪੰਜਾਬੀ ਆਂਟੀ ਰਹਿੰਦੀ ਸੀ, ਮੈਂ ਉਹਦੇ ਕੋਲ ਚਲੀ ਜਾਂਦੀ ਸੀ, ਉਹਦੇ ਕੋਲੇ ਆਪਦਾ ਦੁੱਖ ਸੁੱਖ ਕਰਦੀ। ਕਹਿੰਦੀ ਉਹ ਮੈਨੂੰ ਕਹਿੰਦੀ ਰਹਿੰਦੀ ਵੀ ਪੁੱਤ ਸ਼ੁਰੂ 'ਚ ਸਾਰਿਆਂ ਦੀ ਜ਼ਿੰਦਗੀ 'ਚ ਹੀ ਔਕੜਾਂ ਆਉਂਦੀਆਂ ਜਦੋਂ ਵਿਆਹ ਹੋਇਆ ਹੁੰਦਾ, ਵੀ ਓਨਾ ਚਿਰ ਹੀ ਸੱਸਾਂ ਹੈਂਕੜ ਕਰਦੀਆਂ ਜਿੰਨਾ ਚਿਰ ਇਹਨਾਂ ਦੀ ਚੱਲਦੀ ਆ, ਜਿੰਨਾ ਚਿਰ ਇਹਨਾਂ ਦਾ ਸਰੀਰ ਚੱਲਦਾ, ਵੀ ਹੌਲੀ ਹੌਲੀ ਆਪੇ ਸੈੱਟ ਹੋ ਜੂ, ਕੋਈ ਗੱਲ ਨਹੀਂ, ਤੂੰ ਸਹਿਣਾ ਸਿੱਖ। ਚਲੋ ਕਹਿੰਦੀ ਮੈਂ ਉਹਦੀਆਂ ਵਿਚਾਰੀ ਦੀਆਂ ਆਂਟੀ ਦੀਆਂ ਸੁਣ ਕੇ ਹੌਸਲਾ ਜਿਹਾ ਹੋ ਜਾਂਦਾ ਮੈਨੂੰ, ਮੈਂ ਆ ਜਾਂਦੀ। ਕਹਿੰਦੀ ਚਲੋ ਮੇਰੇ ਦਿਓਰ ਦਾ ਵਿਆਹ ਹੋਣਾ ਸੀ, ਕੁੜੀ ਲੱਭ ਲਈ ਮੇਰੀ ਸੱਸ ਨੇ ਤੇ ਬੁਲਾ ਲਿਆ, ਇੰਡੀਆ ਆ ਗਏ। ਕਹਿੰਦੀ ਅਸੀਂ ਮੇਰੇ ਦਿਓਰ ਦਾ ਵਿਆਹ ਹੋ ਗਿਆ। ਵਿਆਹ ਹੋਇਆ ਕਹਿੰਦੀ ਅਸੀਂ ਆਏ ਸੀ ਛੇ ਮਹੀਨਿਆਂ ਦੀ ਛੁੱਟੀ। ਕਹਿੰਦੀ ਮੇਰੀ ਦਰਾਣੀ ਨਾਲ ਵੀ ਇਹੀ ਕੁਛ ਜਿਹਾ ਕਰਨ ਲੱਗ ਗਈ ਮੇਰੀ ਸੱਸ ਤਾਂ। ਮੈਂ ਤਾਂ ਕਹਿੰਦੀ ਘੱਟ ਬੋਲਦੀ ਸੀ ਤੇ ਮੇਰੀ ਦਰਾਣੀ ਵਿਚਾਰੀ ਇੱਕ ਤਾਂ ਐਂ ਸੀ ਉਹਨੂੰ ਵੀ ਬਾਹਰੋਂ ਆਇਆ ਮੁੰਡਾ, ਹੁਣ ਬਾਹਰੋਂ ਆਇਆ ਵੇਖ ਲਿਆ ਕੱਲਾ, ਐਂ ਤਾਂ ਨਹੀਂ ਸੀ ਪਤਾ ਨਾ ਵੀ ਨਸ਼ੇੜੀ ਪੱਲੇ ਪਾਤਾ। ਫਿਰ ਵੀ ਕਹਿੰਦੀ ਚਲੋ ਉਹ ਵਿਚਾਰੀ ਕੁਛ ਨਾ ਬੋਲਦੀ, ਕੰਮ ਕੁੰਮ ਕਰਦੀ ਰਹਿੰਦੀ। ਕਹਿੰਦੀ ਮੇਰੇ ਨਾਲੋਂ ਜ਼ਿਆਦਾ ਕੰਮ ਕਰਦੀ ਸੀ, ਪਰ ਕਹਿੰਦੀ ਉਹਦਾ ਵੀ ਜੀਣਾ ਦੁੱਭਰ ਕਰਤਾ ਮੇਰੀ ਸੱਸ ਨੇ। ਕਹਿੰਦੀ ਉਹਦੇ ਉਸੇ ਉਹਨਾਂ ਮਹੀਨਿਆਂ ਦੇ ਵਿੱਚ ਹੀ ਉਹਦੇ ਬੇਬੀ ਹੋਣ ਵਾਲਾ ਹੋ ਗਿਆ। ਜਦੋਂ ਬੇਬੀ ਹੋਣ ਵਾਲਾ ਹੋ ਗਿਆ, ਕਹਿੰਦੀ ਇੱਕ ਦਿਨ ਮੇਰੇ ਦਿਓਰ ਨੇ ਉਹਨੂੰ ਇੰਨਾ ਭੈੜਾ ਕੁੱਟਿਆ ਤੇ ਮੇਰੀ ਸੱਸ ਨੇ ਉਹਨੂੰ ਪੇਕੇ ਭੇਜਤਾ। ਕਹਿੰਦੀ ਉਹ ਤਾਂ ਵਿਚਾਰੀ ਜਿਉਂ ਪੇਕੇ ਗਈ ਮੁੜ ਕੇ ਉਹਨੂੰ ਲੈਣ ਹੀ ਨਾ ਗਏ। ਇੰਨੇ ਕਹਿੰਦੀ ਸਾਡਾ ਜਾਣ ਦਾ ਟਾਈਮ ਹੋ ਗਿਆ, ਸਾਡੀਆਂ ਟਿਕਟਾਂ ਕਰਵਾਈਆਂ ਹੋਈਆਂ ਸੀ। ਕਹਿੰਦੀ ਜਾਣ ਤੋਂ ਪਹਿਲਾਂ ਮੈਂ ਆਪਣੇ ਦਿਓਰ ਨੂੰ ਕਿਹਾ ਵੀ ਉਹ ਤੇਰੇ ਘਰ ਵਾਲੀ ਆ, ਵੀ ਚੱਲ ਗੁੱਸੇ ਹੋ ਕੇ ਚਲੀ ਗਈ, ਫੇਰ ਕੀ ਆ ਵੀ ਤੂੰ ਲੈ ਆ। ਕਹਿੰਦਾ ਨਾ ਮੈਂ ਤਾਂ ਨਹੀਂ ਲਿਆਉਂਦਾ, ਬੈਠੀ ਰਹਿਣ ਦੇ ਆਪੇ।
ਕਹਿੰਦੀ ਮੈਂ ਆਖਿਆ ਵੀ ਉਹ ਪ੍ਰੈਗਨੈਂਟ ਆ, ਇਸ ਹਾਲਤ ਦੇ ਵਿੱਚ ਉਹ ਤੇ ਕੀ ਅਸਰ ਪਊਗਾ, ਕੀ ਬੱਚਿਆਂ ਤੇ ਪਊਗਾ, ਵੀ ਮੈਨੂੰ ਤਾਂ ਤੁਸੀਂ ਤਾਨੇ ਮਿਹਣੇ ਦਿੰਦੇ ਹੋ, ਵੀ ਉਹਦੀ ਤਾਂ ਕਦਰ ਕਰ ਲਓ। ਕਿਹਨੇ ਕਹਿੰਦੀ ਕਦਰ ਕਰਨੀ ਸੀ ਵਿਚਾਰੀ ਦੀ, ਚਲੋ ਪੇਕੇ ਬੈਠੀ ਰਹੀ। ਅਸੀਂ ਕਹਿੰਦੀ ਵਾਪਸ ਚਲੇ ਗਏ। ਅਸੀਂ ਚਲੇ ਗਏ ਉੱਥੇ। ਕਹਿੰਦੀ ਮੈਂ ਆਪਣਾ ਟਰੀਟਮੈਂਟ ਚੱਲਦਾ ਸੀ ਮੇਰਾ, ਮੈਂ ਆਪਦੀ ਦਵਾਈ ਖਾਂਦੀ ਸੀ ਤੇ ਮੇਰੇ ਨਾਲ ਤਾਂ ਕਹਿੰਦੀ ਜਿਹੋ ਜਿਹਾ ਕੁਛ ਕਰਦਾ ਸੀ ਤੇ ਘਰ ਵਾਲੀ ਨੂੰ ਵੀ ਨਾ ਫੋਨ ਫਾਨ ਕਰਿਆ ਕਰੇ। ਫਿਰ ਕਹਿੰਦੀ ਉਹਦੇ ਵਿਚਾਰੀ ਦੇ ਜੋੜੇ ਬੱਚੇ ਹੋਏ, ਮੇਰੀ ਦਰਾਣੀ ਦੇ ਜੋੜੇ ਬੱਚੇ ਹੋਏ, ਤੇ ਕਹਿੰਦੀ ਮੇਰੀ ਸੱਸ ਨੇ ਕੋਈ ਬਾਤ ਨਾ ਪੁੱਛੀ ਉਹਦੀ, ਕੋਈ ਪੰਜੀਰੀ ਨਾ ਲੈ ਕੇ ਗਈ, ਕੋਈ ਕੱਪੜੇ ਨਾ ਲੈ ਕੇ ਗਈ। ਕਹਿੰਦੀ ਸੋਚਦੀ ਆ ਬੈਠੀ ਰਹਿਣ ਦੇ। ਤੇ ਉਹ ਕਹਿੰਦੀ ਮੇਰੀ ਦਰਾਣੀ ਮੈਨੂੰ ਫੋਨ ਕਰਿਆ ਕਰੇ ਵੀ ਦੀਦੀ ਤੁਸੀਂ ਕਹਿ ਦਿਓ ਵੀ ਇਹ ਤਾਂ ਮੇਰੀ ਬਾਤ ਨਹੀਂ ਪੁੱਛਦੇ। ਉਹ ਕਹਿੰਦੀ ਮੈਂ ਆਖਿਆ ਭੈਣੇ ਵੀ ਮੈਂ ਤਾਂ ਬਾਹਰ ਤੁਰ ਗਈ, ਮੇਰਾ ਤਾਂ ਖਹਿੜਾ ਛੁੱਟ ਗਿਆ, ਵੀ ਓਨਾ ਚੰਗੀ ਤਰ੍ਹਾਂ ਤਾਂ ਨਹੀਂ ਛੁੱਟਿਆ, ਪਰ ਫਿਰ ਵੀ ਮੈਂ ਸੌਖੀ ਹੋ ਗਈ ਤੇਰੇ ਨਾਲੋਂ, ਵੀ ਤੇਰੇ ਘਰ ਵਾਲਾ ਤਾਂ ਸਾਰਾ ਦਿਨ ਡੱਕ ਕੇ ਇੱਥੇ ਸਾਨੂੰ ਤੰਗ ਕਰਦਾ, ਵੀ ਅਸੀਂ ਤਾਂ ਆਪ ਚਾਹੁੰਦੇ ਆ ਵੀ ਤੈਨੂੰ ਇੱਥੇ ਬੁਲਾਵੇ, ਵੀ ਚੱਲ ਤੁਸੀਂ ਆਪਦੀ ਜ਼ਿੰਦਗੀ 'ਚ ਬਿਜੀ ਹੋਵੋ, ਵੀ ਕੀ ਆ ਸੁਧਰ ਜੇ। ਪਰ ਕਹਿੰਦੀ ਜਿੰਨਾ ਚਿਰ ਮੰਮੀ ਦੀ ਆਪਣੇ ਘਰੇ ਚੱਲਦੀ ਆ ਵੀ ਆਪਣੇ ਘਰ ਦਾ ਢਾਂਚਾ ਠੀਕ ਨਹੀਂ ਆਉਂਦਾ। ਉਹ ਕਹਿੰਦੀ ਵੀ ਤੁਸੀਂ ਕਿਸੇ ਨਾਲ ਗੱਲ ਕਰੋ, ਵਿਚੋਲੇ ਨਾਲ, ਕਿਸੇ ਸੰਨ 'ਚ ਬੰਦਾ ਪਾ ਕੇ ਕੋਈ ਕਰੋ ਗੱਲ। ਉਹ ਕਹਿੰਦੀ ਵੀ ਦੀਦੀ ਅਸੀਂ ਬਹੁਤ ਸੁਨੇਹੇ ਲਾਏ ਆ, ਵੀ ਇਹ ਤਾਂ ਗੱਲ ਹੀ ਨਹੀਂ ਸੁਣਦੇਗੇ, ਵੀ ਜੇ ਹੁਣ ਗੱਲ ਮੇਰੇ ਘਰ ਵਾਲਾ ਨਹੀਂ ਸੁਣਦਾ, ਇਹਨੂੰ ਫੋਨ ਕਰਦੀ ਆ ਵੀ ਉੱਥੇ ਤਾਂ ਮੇਰਾ ਜ਼ੋਰ ਵੀ ਕੀ ਆ। ਕਹਿੰਦੀ ਜੇ ਮੈਂ ਇਹਨੂੰ ਕਹਿਣੀ ਆ ਹੁਣ, ਕਹਿੰਦੀ ਫੋਨ ਫਾਨ ਕਰਦੀ ਆ ਤੇ ਕਹਿੰਦੀ ਕਹਿ ਦਿੰਦਾ ਵੀ ਇੱਥੇ ਆ ਕੇ ਵੀ ਤਾਂ ਤੂੰ ਲੜਨਾ ਹੀ ਆ ਮੰਮੀ ਨਾਲ, ਇੱਥੇ ਹੀ ਬੈਠੀ ਰਹਿ, ਕੋਈ ਨਾ ਜਦੋਂ ਤੇਰਾ ਬਾਹਰ ਦਾ ਬਣ ਗਿਆ, ਤੂੰ ਕਾਗਜ਼ ਮੈਂ ਭੇਜ ਦੂੰਗਾ, ਉਦੋਂ ਤੂੰ ਆ ਜੀਂ। ਐਂ ਵਿਚਾਰੀ ਦੀ ਜ਼ਿੰਦਗੀ ਲੰਘਦੀ ਰਹੀ। ਕਹਿੰਦੀ ਬੱਚੇ ਵੀ ਉਹਦੇ ਤਿੰਨ ਚਾਰ ਸਾਲ ਦੇ ਹੋ ਗਏ। ਚੱਲ ਕਹਿੰਦੀ ਇਹਨਾਂ ਦਿਨਾਂ ਦੇ ਵਿੱਚ ਮੇਰੇ ਵੀ ਬੇਬੀ ਹੋਇਆ। ਕਹਿੰਦੀ ਮੈਨੂੰ ਕਾਫੀ ਪ੍ਰੀਕੌਸ਼ਨ ਦੱਸੀਆਂ ਡਾਕਟਰ ਨੇ, ਪਰਹੇਜ਼ ਦੱਸੇ ਵੀ ਇੱਦਾਂ ਨਹੀਂ ਕਰਨਾ, ਇੱਦਾਂ ਨਹੀਂ ਕਰਨਾ। ਮੈਂ ਕਹਿੰਦੀ ਦਵਾਈ ਬੂਟੀ ਖਾਂਦੀ ਆਪਦੀ, ਜਿੰਨਾ ਕੁ ਮੇਰੇ ਤੋਂ ਕੰਮ ਹੁੰਦਾ ਕੰਮ ਕਰਦੀ। ਚੱਲ ਕਹਿੰਦੀ ਮੇਰੇ ਵੀ ਮੁੰਡਾ ਹੋ ਗਿਆ। ਮੁੰਡਾ ਹੋਣ ਤੋਂ ਬਾਅਦ ਕਹਿੰਦੀ ਮੈਨੂੰ ਸੁੱਖ ਦਾ ਸਾਹ ਆਇਆ ਵੀ ਚੱਲ ਹੁਣ ਤਾਂ ਥੋੜ੍ਹਾ ਬਹੁਤਾ ਮੇਰੇ ਘਰ ਵਾਲਾ ਜ਼ਿੰਮੇਵਾਰ ਬਣੂਗਾ, ਵੀ ਮਾਂ ਦੀ ਕੁੱਛੜ ਚੋਂ ਨਿਕਲੂਗਾ। ਪਰ ਕਹਿੰਦੀ ਬਹੁਤਾ ਤਾਂ ਕੀ ਸੁਧਰਨਾ ਸੀ, ਪਰ ਫਿਰ ਵੀ ਚਲੋ ਠੀਕ ਚੱਲਦਾ ਰਿਹਾ ਸਾਡਾ। ਤੇ ਕਹਿੰਦੀ ਅਸੀਂ ਨਾ, ਮੇਰੀ ਸੱਸ ਕਹਿੰਦੀ ਰਹੀ ਵੀ ਤੁਸੀਂ ਆ ਜਾਓ, ਆ ਜਾਓ, ਇੱਕ ਵਾਰ ਤਾਂ ਆ ਜਾਓ, ਆਪਦੇ ਪੁੱਤਾਂ ਨੂੰ ਕਹਿੰਦੀ ਰਹੀ। ਕਹਿੰਦੀ ਜਦੋਂ ਮੇਰਾ ਮੁੰਡਾ ਦੋ ਕੁ ਸਾਲ ਦਾ ਹੋਇਆ, ਚੱਲ ਅਸੀਂ ਆ ਗਏ, ਇੰਡੀਆ ਆਏ। ਕਹਿੰਦੀ ਇੰਡੀਆ ਆ ਕੇ ਮੇਰੇ ਨਾਲ ਠੀਕ ਠੂਕ ਰਹਿੰਦੀ ਬਸ, ਕਹਿੰਦੀ ਓਨਾ ਮੈਂ ਵੀ ਨਹੀਂ ਕਰਦੀ ਸੀ। ਤੇ ਕਹਿੰਦੀ ਅਸੀਂ ਜਾ ਕੇ ਗੱਲ ਕੀਤੀ ਵੀ ਆਪਾਂ ਛੋਟੀ ਨੂੰ ਲੈ ਆਉਣੇ ਆ ਹੁਣ, ਵੀ ਉਹਨੂੰ ਕਿੰਨਾ ਚਿਰ ਹੋ ਗਿਆ, ਵੀ ਮੰਮੀ ਤੁਸੀਂ ਤਾਂ ਮੁੜ ਕੇ ਉਹਦੀ ਬਾਤ ਨਹੀਂ ਪੁੱਛੀ। ਕਹਿੰਦੀ ਮੈਂ ਉਹਦੀ ਸੱਸ ਆਂ, ਤੂੰ ਨਹੀਂ ਹੈਗੀ, ਤੂੰ ਨਹੀਂ ਦੱਸਣਾ ਵੀ ਮੈਂ ਕੀ ਕਰਨਾ, ਤੂੰ ਆਪਦਾ ਕੰਮ ਨਾਲ ਕੰਮ ਰੱਖ। ਤੇ ਕਹਿੰਦੀ ਚਲੋ ਮੇਰਾ ਦਿਓਰ ਵੀ ਸਾਡੇ ਨਾਲ ਹੀ ਗਿਆ ਸੀ। ਤੇ ਕਹਿੰਦੀ ਅਸੀਂ ਗੱਲਬਾਤ ਕੀਤੀ ਵੀ ਵਿਦਿਆ ਰਾਣੀ ਨੂੰ ਲੈ ਆਉਣੇ ਆ, ਅਕੇ ਚੱਲ ਲੈ ਆਵਾਂਗੇ। ਗੱਲ ਹੋਈ। ਕਹਿੰਦੀ ਇਹਨਾਂ ਦਿਨਾਂ 'ਚ ਹੀ ਕਹਿੰਦੀ ਮੇਰੀ ਭਤੀਜੀ ਕਾਫੀ ਬਿਮਾਰ ਹੋ ਗਈ। ਮੇਰੀ ਭਤੀਜੀ ਬਿਮਾਰ ਹੋਈ ਤੇ ਕਹਿੰਦੀ ਉਹ ਹਸਪਤਾਲ ਦੇ ਵਿੱਚ ਉਹਦੀ ਮੌਤ ਹੋ ਗਈ। ਚਲੋ ਕਾਣਾ ਮਕਾਣਾ ਗਈਆਂ। ਮੇਰੀ ਸੱਸ ਕਹਿੰਦੀ ਸਾਡੇ ਨਾਲ ਅਫਸੋਸ ਕਰਨ ਚਲੀ ਗਈ। ਮੇਰੀ ਸੱਸ ਨੇ ਤਾਂ ਸਾਰੇ ਰਿਸ਼ਤੇਦਾਰਾਂ ਦੇ ਵਿੱਚ ਮੈਨੂੰ ਭੰਡਣਾ ਸ਼ੁਰੂ ਕਰਤਾ ਵੀ ਇਹ ਤਾਂ ਕੰਮ ਨਹੀਂ ਕਰਦੀ, ਇਹ ਤਾਂ ਮੇਰੇ ਸਿਰ ਤੇ ਐਸ਼ ਕਰਦੀ ਆ, ਵੀ ਇੱਦਾਂ ਦੀਆਂ ਗੱਲਾਂ ਕਰ ਕਰਕੇ ਕਰ ਕਰਕੇ ਕਹਿੰਦੀ ਸਾਰੇ ਵੀ ਸਾਡੇ ਰਿਸ਼ਤੇਦਾਰ ਕਹਿਣ ਵੀ ਇਹ ਕੋਈ ਬੁੜੀ ਆ, ਵੀ ਆਈ ਕਿਹੜੇ ਕੰਮ ਆ, ਗੱਲਾਂ ਕੀ ਕਰਦੀ ਆ।
ਬਹੁਤੀਆਂ ਸੱਸਾਂ ਨੂੰ ਨਾ ਆਦਤ ਹੁੰਦੀ ਆ, ਉਹ ਜਾਂਦੀਆਂ ਤਾਂ ਦੁੱਖ ਦੇ ਸੁੱਖ ਦੇ ਨੇ ਰਿਸ਼ਤੇਦਾਰੀ ਦੇ ਵਿੱਚ ਨੂੰਹ ਦੇ ਨਾਲ, ਤੇ ਕਰਦੀਆਂ ਉੱਥੇ ਚੁਗਲੀਆਂ, ਨਿੰਦਦੀਆਂ ਨੇ, ਚੰਗੀ ਬਣਨ ਦੀ ਕੋਸ਼ਿਸ਼ ਕਰਦੀਆਂ, ਪਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਜਿਹੜਾ ਅਸੀਂ ਇੰਨੀ ਦੁਨੀਆ ਦੇ ਵਿੱਚ ਬੋਲੀ ਜਾਂਦੇ ਆ, ਉਹਨੇ ਸਾਨੂੰ ਹੀ ਮਾੜਾ ਵਜਾਉਣਾ। ਕਹਿੰਦੀ ਮੁੜ ਕੇ ਜਦੋਂ ਕਹਿੰਦੀ ਮੈਂ ਥੋੜ੍ਹਾ ਟਾਈਮ ਤਾਂ ਮੈਂ ਵੇਖਿਆ ਵੀ ਚੱਲ ਚੁੱਪ ਕਰ ਜੂਗੀ, ਚੁੱਪ ਕਰ ਜੂ। ਕਹਿੰਦੀ ਜਦੋਂ ਉਹ ਹਟੀ ਨਾ, ਕਹਿੰਦੀ ਮੈਂ ਮੰਮੀ ਨੂੰ ਕਿਹਾ ਵੀ ਮੰਮੀ ਤੂੰ ਇੱਥੇ ਤਮਾਸ਼ਾ ਕਰਨ ਆਈ ਆ, ਵੀ ਮੇਰੇ ਘਰੇ ਤਾਂ ਕੀ ਕੰਮ ਹੋਇਆ ਪਿਆ, ਵੀ ਮੇਰੀ ਫੁੱਲਾਂ ਵਰਗੀ ਭਤੀਜੀ ਨੂੰ ਰੱਬ ਲੈ ਗਿਆ, ਵੀ ਤੂੰ ਆਹ ਕੁਛ ਕਰਦੀ ਆ। ਤੇ ਕਹਿੰਦੀ ਮੇਰੇ ਘਰ ਵਾਲਾ ਕਹਿੰਦਾ ਵੀ ਤੂੰ ਮੇਰੀ ਮਾਂ ਦੀ ਬੇਇੱਜ਼ਤੀ ਕਰਦੀ ਆ। ਕਹਿੰਦੀ ਮੈਨੂੰ ਉੱਥੇ ਛੱਡ ਆਈ, ਮਾਂ ਪੁੱਤ ਤੇ ਆਪ ਆ ਗਏ। ਤੇ ਕਹਿੰਦੀ ਮੇਰੇ ਭਰਾ ਭਾਬੀ ਤੇ ਮੇਰੀ ਮੰਮੀ ਡੈਡੀ ਕਹਿਣ ਲੱਗੇ ਵੀ ਉਹ ਤਾਂ ਹੈਗੇ ਇਹੋ ਜਿਹੇ, ਵੀ ਪਹਿਲਾਂ ਵੀ ਕਿਹੜਾ ਉਹ ਬਾਹਲੇ ਚੰਗੇ ਸੀ, ਵੀ ਚੱਲ ਤੂੰ ਨਾ ਬੋਲਦੀ। ਉਹ ਕਹਿੰਦੀ ਵੀ ਮੈਂ ਬੋਲਦੀ ਕਿਵੇਂ ਨਾ, ਵੀ ਪਾਣੀ ਸਿਰੋਂ ਲੰਘ ਗਿਆ, ਵੀ ਹਮੇਸ਼ਾ ਇਹ ਤਾਂ ਐਂ ਕਰਦੇ ਰਹਿਣਗੇ, ਵੀ ਪਹਿਲਾਂ ਛੋਟੀ ਦਾ ਵਿਚਾਰੀ ਨੇ ਕੀ ਹਾਲ ਕੀਤਾ। ਚਲੋ ਭਾਈ ਕਹਿੰਦੀ ਮੈਨੂੰ ਪਤਾ ਹੀ ਸੀ ਵੀ ਟਿਕਟਾਂ ਤਾਂ ਕਰਾਈਆਂ ਹੋਈਆਂ, ਜਾਣਾ ਵੀ ਕਿੰਨਾ ਕੁ ਚਿਰ ਰੱਖਣਗੇ, ਪਰ ਕਹਿੰਦੀ ਐਡਾ ਮਾਂ ਦੇ ਮਗਰ ਲੱਗਦਾ ਸੀ ਮੇਰੇ ਘਰ ਵਾਲਾ, ਇੰਨਾ ਲਾਈ ਲੱਗ, ਬਾਹਰਲੇ ਦੇਸ਼ 'ਚ ਜਾ ਕੇ ਵੀ ਨਹੀਂ ਸੁਧਰਿਆ, ਕੋਈ ਉਹਦੀ ਸੋਚ 'ਚ ਫਰਕ ਨਹੀਂ ਪਿਆ। ਦਿਨ ਨੇੜੇ ਆ ਗਿਆ ਜਾਣ ਦਾ, ਪਰ ਮੈਨੂੰ ਲੈਣ ਨਹੀਂ ਆਇਆ। ਕਹਿੰਦੀ ਮੈਂ ਆਪਣੇ ਭਰਾ ਨੂੰ ਲੈ ਕੇ ਆ ਗਈ, ਕਿਉਂਕਿ ਕਹਿੰਦੀ ਮੈਂ ਸੋਚਿਆ ਵੀ ਇਹ ਤਾਂ ਫਿਰ ਛੋਟੀ ਵਾਲੀ ਕਰਨਗੇ, ਵੀ ਇਹਨਾਂ ਨੇ ਕੀ ਬਾਤ ਪੁੱਛਣੀ ਆ, ਵੀ ਇਹ ਤਾਂ ਹੈਗੀ ਮਾਂ ਦੀ ਕੁੱਛੜ 'ਚ ਵੜਨ ਵਾਲੇ। ਚੱਲ ਕਹਿੰਦੀ ਮੈਂ ਆਈ ਤੇ ਮੈਨੂੰ ਆਈ ਨੂੰ ਕਿਹਨੇ ਬੁਲਾਉਣਾ ਸੀਗਾ, ਮੈਂ ਬੇਸ਼ਰਮ ਜਿਹੀ ਹੋ ਕੇ ਕਹਿੰਦੀ ਤੁਰੀ ਫਿਰੀ। ਦੂਜੇ ਦਿਨ ਅਸੀਂ ਤਿਆਰੀਆਂ ਸ਼ੁਰੂ ਕਰਤੀਆਂ, ਕਹਿੰਦੀ ਚਲੋ ਤਿਆਰੀ ਕਰ ਲਈ, ਤੇ ਤੀਸਰੇ ਦਿਨ ਸਾਡੀ ਟਿਕਟ ਸੀਗੀ, ਚਲੋ ਅਸੀਂ ਆ ਗਏ। ਇੱਥੇ ਆ ਕੇ ਕਹਿੰਦੀ ਫੇਰ ਮਾੜਾ ਜਿਹਾ ਸੁੱਖ ਦਾ ਸਾਹ ਆਇਆ। ਫਿਰ ਕਹਿੰਦੀ ਮੈਂ ਆਪਣੇ ਘਰ ਵਾਲੇ ਨੂੰ ਕਿਹਾ ਵੀ ਹੁਣ ਤਾਂ ਬਹੁਤ ਕੁਛ ਹੋ ਗਿਆ, ਜ਼ਿੰਦਗੀ ਤਾਂ ਹੀ ਲੰਘੀ ਜਾਂਦੀ ਆ, ਵੀ ਠੀਕ ਹੈ ਤੇਰੀ ਮਾਂ ਗੀ, ਪਰ ਤੇਰੀ ਮਾਂ ਨੂੰ ਇੱਜ਼ਤ ਕਰਾਉਣੀ ਨਹੀਂ ਆਉਂਦੀ। ਮੈਂ ਤਾਂ ਮਾੜੀ ਸੀ, ਛੋਟੀ ਵੀ ਮਾੜੀ ਆ ਗਈ। ਵੀ ਕਿਸੇ ਗੱਲ ਤੇ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਹਿਣਾ ਸਿੱਖੋ। ਆਪਣੀ ਔਲਾਦ ਵੱਡੀ ਹੋ ਰਹੀ ਆ, ਆਪਣੇ ਵੀ ਬੱਚੇ ਨੇ, ਜਿਹੇ ਜਿਹਾ ਇਹ ਦੇਖਣਗੇ ਉਹੋ ਜਿਹਾ ਸਿੱਖਣਗੇ। ਬਾਹਰਲੇ ਦੇਸ਼ 'ਚ ਆ ਕੇ ਕੋਈ ਮਾੜੀ ਮੋਟੀ ਇੱਥੋਂ ਦੀ ਸਮਝ ਲਓ, ਕੋਈ ਸਿੱਖਿਆ ਲਓ। ਕਹਿੰਦੀ ਹੌਲੀ ਹੌਲੀ ਫਿਰ ਮੇਰੇ ਘਰ ਵਾਲੇ ਦੇ ਸੁਭਾਅ ਦਾ ਫਰਕ ਪੈ ਗਿਆ। ਕਹਿੰਦੀ ਮੈਂ ਕਿਹਾ ਮੈਨੂੰ ਤਾਂ ਤੂੰ ਛੱਡ ਆਇਆ ਸੀ, ਵੀ ਚੱਲ ਮੈਂ ਨਾ ਆਉਂਦੀ, ਮੈਂ ਅੜ ਕੇ ਬਹਿ ਜਾਂਦੀ, ਮੰਨ ਲਵੋ ਆਪਣਾ ਤਲਾਕ ਹੋ ਜੇ, ਅੱਜ ਆਪਾਂ ਨਿਬੇੜ ਲਈਏ, ਤੇ ਫਿਰ ਤੇਰੇ ਰੋਟੀ ਪਾਣੀ ਕੌਣ ਕਰੂ? ਤੇਰੀ ਮਾਂ ਨੇ ਸਦਾ ਤਾਂ ਨਹੀਂ ਬੈਠੇ ਰਹਿਣਾ, ਤੇਰੀ ਮਾਂ ਨੇ ਨਾ ਤਾਂ ਆਪਦੀ ਇੱਜ਼ਤ ਕਰਨੀ ਆ, ਨਾ ਆਪਦੀ ਕਰਾਉਣੀ ਆ, ਤੇ ਨਾ ਤੇਰੀ ਹੋਣ ਦੇਣੀ ਆ। ਵੀ ਦੇਖ ਲਾ ਹੁਣ ਤਾਂ ਮੇਰੇ ਤਾਂ ਮੁੰਡਾ ਹੋ ਗਿਆ, ਵੀ ਉਹ ਤਾਂ ਜਿਹੇ ਜਿਹਾ ਬਿਹੇਵ ਮੈਂ ਆਪਦੇ ਮੁੰਡੇ ਨਾਲ ਕਰੂੰਗੀ, ਉਹੋ ਜਿਹਾ ਵੱਡਾ ਹੋ ਕੇ ਮੇਰੇ ਨਾਲ ਉਹ ਕਰ ਲੂ, ਵੀ ਬਾਕੀ ਤੇਰੀ ਮਰਜ਼ੀ ਆ। ਕਹਿੰਦੀ ਮੇਰੀਆਂ ਇਹਨਾਂ ਗੱਲਾਂ ਤੋਂ ਬਾਅਦ ਥੋੜ੍ਹਾ ਜਿਹਾ ਫਰਕ ਪੈ ਗਿਆ ਮੇਰੇ ਘਰ ਵਾਲੇ ਦਾ, ਤੇ ਉਹਨੇ ਵੀ ਸੋਚਿਆ ਵੀ ਗੱਲ ਤਾਂ ਸਹੀ ਆ, ਵੀ ਛੋਟੀ ਪਹਿਲਾਂ ਕਿੱਦਾਂ ਦੀ ਬਿਠਾ ਰੱਖੀ ਆ, ਵੀ ਫਿਰ ਇਹਨੂੰ ਬਿਠਾਉਣ ਨੂੰ ਫਿਰਦੀ ਸੀ। ਉਹ ਕਹਿੰਦੀ ਵੀ ਜਿਹਦੇ ਘਰ ਵਾਲੇ ਭਈ ਲਾਈ ਲੱਗ ਹੁੰਦੇ ਆ, ਲੋਟ ਤਾਂ ਆ ਜਾਂਦੇ ਆ, ਪਰ ਹੌਲੀ ਹੌਲੀ ਔਖੇ ਆਉਂਦੇ ਆ, ਕਈਆਂ ਦੇ ਤਾਂ ਆਉਂਦੇ ਹੀ ਨਹੀਂ। ਪਰ ਕਹਿੰਦੀ ਔਰਤਾਂ ਨੂੰ ਸਮਝੌਤਾ ਕਰਕੇ ਜ਼ਿੰਦਗੀ ਕੱਢਣੀ ਪੈਂਦੀ ਆ। ਜਦੋਂ ਕਹਿੰਦੀ ਮੈਂ ਆਪਣੀ ਕੋਈ ਗੱਲ ਕਿਸੇ ਕੋਲ ਕਰਦੀ ਆ ਤਾਂ ਮੈਨੂੰ ਅਗਲੀਆਂ ਹੌਸਲਾ ਦਿੰਦੀਆਂ, ਔਰਤਾਂ ਕਈ ਦਿੰਦੀਆਂ ਹੌਸਲਾ ਵੀ ਕੋਈ ਨਾ ਪੁੱਤ, ਸੱਸਾਂ ਤਾਂ ਹੁੰਦੀਆਂ ਹੀ ਆਏ ਆ, ਵੀ ਉਹਨਾਂ ਕਰਕੇ ਆਪਣੀ ਜ਼ਿੰਦਗੀ ਹੈ ਜਿਹੜੀ ਉਹ ਖਰਾਬ ਨਹੀਂ ਕੀਤੀ ਜਾਂਦੀ ਹਨਾ। ਨਾ ਆਪਦੇ ਘਰ ਵਾਲੇ ਨਾਲੋਂ ਦੂਰ ਰਹਿ ਕੇ ਕਿਹੜਾ ਆਪਾਂ ਸੌਖੇ ਰਹਿ ਲਾਂਗੇ। ਵੀ ਨਾਲੇ ਲਾਣੇ ਘਰਾਣੇ ਦੀਆਂ ਕੁੜੀਆਂ ਨੂੰ ਤਾਂ ਇਹ ਕਿਹਾ ਜਾਂਦਾ ਵੀ ਜਿਹੋ ਜਿਹੇ ਲੱਭ ਤੇ ਜਿੱਥੇ ਲੱਭ ਤੇ ਉੱਥੇ ਐਡਜਸਟ ਕਰਨਾ ਸਿੱਖੋ।
ਕਹਿੰਦੀ ਐਡਜਸਟ ਮੈਂ ਬਹੁਤ ਕੀਤਾ, ਹੁਣ ਕਹਿੰਦੀ ਕਾਫੀ ਫਰਕ ਪੈ ਗਿਆ। ਅਸੀਂ ਮੇਰੇ ਦਿਓਰ ਨੂੰ ਕਹਿੰਦੀ ਕਿਤੇ ਹੋਰ ਕੰਮ ਤੇ ਲਾਤਾ ਸਾਡੇ ਤੋਂ ਦੂਰ। ਕਹਿੰਦੀ ਸਾਡੇ ਤੇ ਡਿਪੈਂਡ ਸੀ। ਜਦੋਂ ਮੇਰੇ ਘਰ ਵਾਲੇ ਨੂੰ ਕਹਿੰਦੀ ਥੋੜ੍ਹੀ ਜਿਹੀ ਸਮਝ ਆਈ, ਫਿਰ ਉਹਨੇ ਕੰਮ ਲੈਤਾ। ਕਹਿੰਦੀ ਉਦੋਂ ਵੀ ਮੇਰੀ ਸੱਸ ਪੂਰਾ ਬੁੜਬੁੜ ਕੀਤਾ ਕਿ ਤੁਸੀਂ ਉਹਨੂੰ ਜਵਾਕ ਨੂੰ ਦੂਰ ਭੇਜਤਾ। ਫਿਰ ਕਹਿੰਦੀ ਮੇਰੇ ਘਰ ਵਾਲਾ ਥੋੜ੍ਹਾ ਜਿਹਾ ਬੋਲਣ ਲੱਗ ਗਿਆ ਆਪਦੀ ਮਾਂ ਨੂੰ ਵੀ ਮਾਂ ਤੇਰੇ ਕਰਕੇ ਆਪਣੇ ਘਰ ਦਾ ਇਹ ਹਾਲ ਹੋਇਆ, ਵੀ ਮੈਂ ਤੇਰੀ ਹਰ ਗੱਲ ਸੁਣਦਾ ਸੀ, ਪਰ ਮੈਂ ਇਹ ਭੁੱਲ ਗਿਆ ਸੀ ਵੀ ਸਹੀ ਕੀ ਆ ਤੇ ਗਲਤ ਕੀ ਆ। ਜੇ ਤੂੰ ਮੇਰੀ ਮਾਂ, ਠੀਕ ਹੈ, ਆਪਣਾ ਮਾਂ ਪੁੱਤ ਦਾ ਰਿਸ਼ਤਾ, ਪਰ ਇਹ ਕਦੇ ਨਹੀਂ ਹੋ ਸਕਦਾ ਵੀ ਹਰੇਕ ਗੱਲ ਤੇ ਤੂੰ ਹੀ ਸਹੀ ਹੋਵੇਂ। ਵੀ ਪਹਿਲਾਂ ਤੂੰ ਸਾਰੀ ਉਮਰ ਮੇਰੇ ਪਿਓ ਨੂੰ ਦਬਾ ਕੇ ਰੱਖਿਆ ਤੁਸੀਂ ਦੋਨਾਂ ਭੈਣਾਂ ਨੇ, ਵੀ ਹੁਣ ਤੁਸੀਂ ਸਾਨੂੰ ਵੀ ਐਂ ਚਾਹੁੰਦੀ ਹੋਗੀਆਂ ਵੀ ਸਾਨੂੰ ਆਪਦੀ ਜ਼ਿੰਦਗੀ ਜਿਉਣ ਦਿਓ। ਜੇ ਬੁਢਾਪੇ ਵੇਲੇ ਦੋ ਰੋਟੀਆਂ ਚੱਜ ਦੀਆਂ ਚਾਹੀਦੀਆਂ ਨੇ ਤੈਨੂੰ, ਇੱਜ਼ਤ ਦੀਆਂ ਚਾਹੀਦੀਆਂ ਨੇ, ਤਾਂ ਆਪਣੀ ਜਿਹੜੀ ਜ਼ਬਾਨ ਆ ਇਹਨੂੰ ਕੰਟਰੋਲ ਕਰਨਾ ਸਿੱਖ ਤੇ ਆਪਣੇ ਸੁਭਾਅ ਨੂੰ ਬਦਲ। ਜੇ ਤੇਰੇ ਤੋਂ ਸੁਭਾਅ ਨਹੀਂ ਬਦਲਿਆ ਜਾਂਦਾ ਤਾਂ ਸਾਡੀ ਲਾਈਫ ਦੇ ਵਿੱਚ ਇੰਟਰਫੇਅਰ ਨਾ ਕਰ। ਹੁਣ ਕਹਿੰਦੀ ਥੋੜ੍ਹੇ ਸੌਖੇ ਹੋਏ ਆ, ਬੱਚੇ ਵੱਡੇ ਹੋ ਗਏ। ਉਸ ਤੋਂ ਬਾਅਦ ਕਹਿੰਦੀ ਮੇਰੀ ਕੁੜੀ ਹੋ ਗਈ, ਚਲੋ ਅਸੀਂ ਆਪਣੇ ਬੱਚਿਆਂ 'ਚ ਬਿਜੀ ਹੋ ਗਏ। ਹੁਣ ਤਾਂ ਕਹਿੰਦੀ ਉਹ ਗੱਲਾਂ ਯਾਦ ਕਰਕੇ ਐਂ ਲੱਗਦਾ ਵੀ ਇਹ ਸੱਚੀ ਬੀਤੀਆਂ ਨੇ। ਪਰ ਕਹਿੰਦੀ ਸੱਚਮੁੱਚ ਔਰਤਾਂ ਨੂੰ ਕਾਫੀ ਕੁਝ ਐਡਜਸਟ ਕਰਨਾ ਪੈਂਦਾ। ਕਈ ਔਰਤਾਂ ਜਿਨ੍ਹਾਂ ਦੀ ਘਰ ਵਿੱਚ ਪੂਰੀ ਚੱਲਦੀ ਆ, ਉਹ ਕਦੇ ਵੀ ਉਹਨਾਂ ਦਾ ਵੱਸ ਚੱਲੇ ਤਾਂ ਆਪਣੇ ਪੁੱਤਾਂ ਦੇ ਘਰ ਨਾ ਵਸਣ ਦੇਣ। ਕਹਿਣ ਨੂੰ ਤਾਂ ਅਗਲਾ ਕਹਿ ਦਿੰਦਾ ਕਿ ਮਾਵਾਂ ਕਦੇ ਵੀ ਆਪਣੇ ਧੀ ਪੁੱਤ ਦਾ ਮਾੜਾ ਨਹੀਂ ਚਾਹੁੰਦੀਆਂ, ਪਰ ਬਹੁਤੀਆਂ ਮਾਵਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਹਰੇਕ ਗੱਲ 'ਚ ਟੰਗ ਅੜਾਉਣ ਦੀ ਆਦਤ ਹੁੰਦੀ ਆ ਤੇ ਉਹ ਨਹੀਂ ਚਾਹੁੰਦੀ ਹੁੰਦੀ ਕਿ ਉਹਦੀ ਨੂੰਹ ਪੁੱਤ ਦੀ ਬਣੀ ਰਹੇ। ਜ਼ਿੰਦਗੀ ਆ, ਜ਼ਿੰਦਗੀ ਇੱਕ ਸੰਘਰਸ਼ ਆ, ਰਿਸ਼ਤੇ ਨਿਭਾਉਣਾ ਵੀ ਇੱਕ ਸੰਘਰਸ਼ ਆ। ਇਸ ਲਈ ਜੇ ਜ਼ਿੰਦਗੀ ਦੇ ਵਿੱਚ ਸਾਨੂੰ ਕੋਈ ਇਹੋ ਜਿਹਾ ਇਨਸਾਨ ਮਿਲਦਾ ਜਿਹੜਾ ਐਡਜਸਟ ਸਾਡੇ ਨਾਲ ਨਹੀਂ ਕਰਨਾ ਚਾਹੁੰਦਾ, ਉਹਦੇ ਤੋਂ ਥੋੜ੍ਹੀ ਜਿਹੀ ਦੂਰੀ ਬਣਾ ਕੇ ਰੱਖ ਲਓ ਤੇ ਆਪਣੇ ਮੂੰਹੋਂ ਕਦੇ ਮਾੜਾ ਲਫ਼ਜ਼ ਨਾ ਬੋਲੋ, ਆਪਣੇ ਵੱਲੋਂ ਕਦੇ ਮਾੜਾ ਨਾ ਕਰੋ। ਟਾਈਮ ਪੈ ਕੇ ਆਪੇ ਸਾਰਿਆਂ ਨੂੰ ਅਹਿਸਾਸ ਹੋ ਜਾਂਦਾ। ਉਮੀਦ ਹੈ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਲਾਈਕ ਕਰ ਦੇਣਾ, ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਜ਼ਰੂਰ ਦਿਆ ਕਰੋ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।